ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇੱਥੇ ਅੱਜ ਮੈਂ ਬਣਾ ਰਹੀ ਸੀ ਜੀ ਧਨੀਏ ਦੀ ਚਟਣੀ। ਅੱਜ ਆਪਾਂ ਕੋਈ ਦਾਲ ਸਬਜ਼ੀ ਨਹੀਂ ਬਣਾਉਂਦੇ, ਚਟਣੀ ਬਣਾਵਾਂਗੇ ਜੀ। ਦਾਲਾਂ ਸਬਜ਼ੀਆਂ ਖਾ ਕੇ ਵੀ ਨਾ ਮਨ ਅੱਕ ਜਾਂਦਾ, ਫਿਰ ਐ ਹੁੰਦਾ ਵਿੱਚ ਦੀ ਵੀ ਕਦੇ ਚਟਣੀ ਬਣਾਈਏ। ਇਹਦੇ ਨਾਲ ਆਪਾਂ ਮਿੱਸੀਆਂ ਰੋਟੀਆਂ ਬਣਾ ਲਾਂਗੇ, ਵਧੀਆ ਲੱਗਦੀ ਹੈ ਜੀ ਮਿੱਸੀਆਂ ਰੋਟੀਆਂ ਨਾਲ ਚਟਣੀ। ਪੁਦੀਨਾ ਤਾਂ ਹੁਣ ਹੈ ਨਹੀਂ, ਧਨੀਏ ਦੀ ਬਣਾ ਲੈਂਦੇ ਹਾਂ ਜੀ ਆਪਾਂ। ਪੁਦੀਨੇ ਤਾਂ ਗਰਮੀ 'ਚ ਵਧੀਆ ਰਹਿੰਦੀ ਹੈ, ਠੰਡੀ ਹੁੰਦੀ ਹੈ। ਤੇ ਸਿੰਪਲ ਜਿਹੀ ਬਣਾਵਾਂਗੇ ਅੱਜ ਆਪਾਂ ਇਹ। ਅਚਾਰ ਵੀ ਨਹੀਂ ਪਾਉਂਦੇ ਇਹਦੇ ਵਿੱਚ ਆਪਾਂ। ਗਰਮੀ ਦੇ ਵਿੱਚ ਅੰਬ ਦਾ ਅਚਾਰ ਪਾ ਲੈਂਦੇ ਹੁੰਦੇ ਹਾਂ ਜੀ ਥੋੜ੍ਹਾ ਜਿਹਾ ਪੁਦੀਨੇ ਵਾਲੀ ਚਟਣੀ ਦੇ ਵਿੱਚ, ਤੇ ਨਾਲ ਫਿਰ ਮਿੱਠਾ ਪਾ ਕੇ ਨਿੰਬੂ ਪਾ ਲੈਂਦੇ ਹਾਂ। ਹੁਣ ਸਰਦੀਆਂ ਕਰਕੇ ਨਿੰਬੂ ਹੈ ਨਹੀਂ ਆਪਣੇ ਕੋਲ, ਤਾਂ ਕਰਕੇ ਆਪਾਂ ਮਿੱਠਾ ਵੀ ਨਹੀਂ ਪਾਉਣਾ, ਨਿੰਬੂ ਵੀ ਨਹੀਂ ਪਾਉਣਾ ਜੀ। ਅੱਜ ਤਾਂ ਠੰਡ ਹੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ, ਬਿਲਕੁਲ ਨਹੀਂ ਧੁੱਪ ਨਿਕਲੀ, ਹਵਾ ਚੱਲ ਰਹੀ ਹੈ ਤੇਜ਼। ਤੇ ਨੂਣ ਪਾ ਲੈਂਦੇ ਆਪਾਂ ਇਹਦੇ ਵਿੱਚ। ਅੱਜ ਆਪਾਂ ਸਵੇਰ ਤੋਂ ਕੋਈ ਵਲੌਗ ਨਹੀਂ ਸਟਾਰਟ ਕਰਿਆ, ਹੁਣੇ ਬਣਾਇਆ ਜੀ। ਤੇ ਇੱਕ ਆਪਾਂ ਲਵਾਈ ਹੈ ਜੀ ਨਵੀਂ ਚੀਜ਼ ਘਰੇ, ਉਹ ਦਿਖਾਉਂਦੇ ਆ ਤੁਹਾਨੂੰ। ਠੰਡ ਦੇ ਵਿੱਚ ਬਹੁਤ ਔਖਾ ਸੀਗਾ ਉਹਦੇ ਬਿਨਾਂ। ਇਕੱਲਾ ਨੂਣ ਪਾ ਲਿਆ ਜੀ, ਹਰੀਆਂ ਮਿਰਚਾਂ ਪਾ ਲਈਆਂ ਨੇ ਆਪਾਂ, ਲਾਲ ਮਿਰਚ ਨਹੀਂ ਪਾਉਂਦੇ। ਹੁਣ ਇਹਨੂੰ ਪੀਸ ਲੈਂਦੇ ਹਾਂ। ਲਓ ਜੀ, ਬਣਾ ਲਈ ਚਟਣੀ। ਕੁੰਡੇ ਸੋਟੇ ਦੀ ਚਟਣੀ ਤਾਂ ਸਵਾਦ ਹੁੰਦੀ ਹੈ ਜੀ, ਪਰ ਉਹਨੂੰ ਬਣਾਉਣ ਨੂੰ ਟਾਈਮ ਲੱਗਦਾ। ਇਹ ਮਿਕਸੀ ਦੇ ਵਿੱਚ ਤਾਂ 1 ਮਿੰਟ ਵੀ ਨਹੀਂ ਲੱਗਦਾ ਹੈਗਾ ਜੀ। ਇਹਨੂੰ ਆਪਾਂ ਕੌਲੀ ਦੇ ਵਿੱਚ ਕੱਢ ਲੈਂਦੇ ਹਾਂ, ਤੜਕਾ ਨਹੀਂ ਲਾਉਣਾ ਇਹਨੂੰ, ਆਪਾਂ ਸਿੰਪਲ ਹੀ ਰੱਖਾਂਗੇ ਅੱਜ। ਨਾ ਤਾਂ ਕੋਈ ਬੱਚੇ ਚੱਜ ਨਾਲ ਸਬਜ਼ੀਆਂ ਖਾਂਦੇ ਹੀ ਨਹੀਂ ਜੀ, ਸਾਰੇ ਬੱਚੇ ਇੱਦਾਂ ਕਰਦੇ ਨੇ। ਫਿਰ ਬਣਾਉਣ ਨੂੰ ਵੀ ਮਨ ਨਹੀਂ ਕਰਦਾ ਹੈਗਾ ਵੀ ਕੀ ਬਣਾਈਏ। ਇਹਨੂੰ ਚਟਨੀ ਨੂੰ ਕਦੇ ਕਦੇ ਖਾ ਲੈਂਦੇ ਨੇ ਜੀ, ਰੋਜ਼ ਤਾਂ ਇਹ ਵੀ ਨਹੀਂ ਖਾਂਦੇ। ਇਹਦੇ ਨਾਲ ਦੁੱਧ ਦੀ ਮਲਾਈ ਲੈ ਕੇ ਉਹਦੇ ਨਾਲ ਖਾ ਲੈਣਗੇ ਰੋਟੀ।
ਦਹੀਂ ਆ ਠੰਡ ਕਰਕੇ ਨਹੀਂ ਖਾਧਾ ਜੀ। ਗਰਮੀ 'ਚ ਤਾਂ ਸ਼ਾਮ ਨੂੰ ਖਾ ਲੈਂਦੇ ਨੇ, ਸਰਦੀਆਂ ਦੇ ਵਿੱਚ ਨਹੀਂ ਠੰਡ 'ਚ ਖਾਧਾ ਜਾਂਦਾ। ਸਰਦੀਆਂ ਦੇ ਵਿੱਚ ਤਾਂ ਹੁਣ ਸਵੇਰੇ ਵੀ ਦਹੀਂ ਖਾਣ ਨੂੰ ਮਨ ਨਹੀਂ ਕਰਦਾ, ਇੰਨੀ ਠੰਡ ਹੋਈ ਪਈ ਹੈ। ਅੱਜ ਦਹੀਂ ਆਪਾਂ ਲਾਉਣਾ ਨਹੀਂ ਹੈਗਾ ਜੀ। ਇੱਕ ਇਹ ਨਹੀਂ ਆਪਣਾ ਠੀਕ ਹੋਇਆ, ਇੱਧਰੋਂ ਬੰਦ ਕਰਨਾ ਪੈਂਦਾ ਗੈਸ ਸਿਲੰਡਰ ਤੋਂ। ਇਹ ਪੀਣ ਵਾਲੇ ਦੁੱਧ ਨੂੰ ਉਬਾਲੀ ਦੇ ਲੈਂਦੇ ਹਾਂ। ਦਹੀਂ ਅੱਜ ਆਪਣਾ ਜਿਹੜਾ ਰਾਤ ਲਾਇਆ ਸੀ ਉਹ ਉੱਕਣੀ ਪਿਆ ਜੀ, ਕਿਸੇ ਨੇ ਨਹੀਂ ਖਾਧਾ ਹੈਗਾ। ਅੱਜ ਮੈਂ ਦਹੀਂ ਨਹੀਂ ਲਾਉਂਦੀ, ਫਿਰ ਪੀਣ ਜੋਗਾ ਦੁੱਧ ਹੀ ਕਰ ਲੈਣਾ ਤੱਤਾ। ਸੈਮੀ ਨੂੰ ਆਪਣੇ ਨੂੰ ਪਾਉਂਦੇ ਸੀਗੇ ਜੀ ਦਹੀਂ, ਗਰਮੀ ਦੇ ਵਿੱਚ ਤਾਂ ਦੋ ਟਾਈਮ ਪਾ ਦਿੰਦੇ ਸੀ ਦਹੀਂ, ਦੁਪਹਿਰੇ ਰੋਟੀ ਪਾ ਦਿੰਦੇ ਸੀ। ਤੇ ਹੁਣ ਠੰਡ ਕਰਕੇ ਇੱਕ ਟਾਈਮ ਪਾਉਂਦੇ ਸੀ, ਪਰ ਹੁਣ 2 ਦਿਨਾਂ ਦਾ ਉਹ ਵੀ ਬਿਮਾਰ ਹੋਇਆ ਪਿਆ ਜੀ, ਫਿਰ ਉਹਨੂੰ ਵੀ ਨਹੀਂ ਦਹੀਂ ਪਾਇਆ ਹੈਗਾ ਠੰਡਾ, ਰੋਟੀ ਹੀ ਖਵਾ ਦਿੰਦੇ ਹੁੰਦੇ ਆ। ਤੇ ਆਪਾਂ ਦਿਖਾਉਂਦੇ ਆ ਜੀ ਨਵੀਂ ਚੀਜ਼ ਕਿਹੜੀ ਲਿਆਂਦੀ ਆ ਆਪਾਂ, ਕੀ ਲਵਾਇਆ। ਇਹ ਲਵਾਇਆ ਜੀ ਆਪਾਂ ਗੀਜ਼ਰ। ਠੰਡ ਦੇ ਵਿੱਚ ਨਾ ਇੱਥੇ ਠੰਡੇ ਪਾਣੀ ਨਾਲ ਭਾਂਡੇ ਮਾਂਜਣੇ ਬਹੁਤ ਜ਼ਿਆਦਾ ਔਖੇ ਸੀਗੇ, ਥੰਧਿਆਈ ਜਿਹੀ ਨਹੀਂ ਲਹਿੰਦੀ ਹੈਗੀ ਭਾਂਡਿਆਂ ਦੇ ਉੱਤੋਂ, ਚੰਗੀ ਤਰ੍ਹਾਂ ਮਾਂਜੇ ਨਹੀਂ ਜਾਂਦੇ। ਫਿਰ ਬਾਥਰੂਮ ਵਾਲੇ ਗੀਜ਼ਰ ਤੋਂ ਲੈ ਕੇ ਆਉਣਾ ਪੈਂਦਾ ਸੀ ਪਾਣੀ, ਜਾਂ ਗੈਸ 'ਤੇ ਗਰਮ ਕਰਕੇ ਫਿਰ ਭਾਂਡੇ ਧੋਂਦੇ ਸੀ। ਤੇ ਅੱਜ ਆਪਾਂ ਇਹ ਗੀਜ਼ਰ ਲਵਾ ਲਿਆ ਜੀ ਨਵਾਂ, 5 ਲੀਟਰ ਵਾਲਾ ਗੀਜ਼ਰ ਹੈ ਇਹ, ਅੱਜ ਹੀ ਲਵਾਇਆ। ਪਾਣੀ ਬਹੁਤ ਵਧੀਆ ਗਰਮ ਹੋ ਰਿਹਾ ਜੀ, ਹੁਣ ਤਾਂ ਬੰਦ ਕਰਿਆ ਹੋਇਆ। ਤੇ ਹਜੇ ਆਪਾਂ ਇਹ ਸਿੰਕ ਵੀ ਸਾਫ਼ ਕਰਨੇ ਨੇ, ਲਾ ਕੇ ਗਏ ਨੇ ਗੀਜ਼ਰ, ਗਲੀਆਂ ਕੱਢੀਆਂ ਸੀ ਨਾ, ਉਹਦੇ ਨਾਲ ਇਹ ਆ ਗਿਆ ਇੱਟਾਂ ਦਾ ਕਲਰ ਜਿਹਾ। ਇਹੀ ਟੂਟੀ ਲੱਗੀ ਹੋਈ ਆ ਆਪਣੇ, ਇਹਦੇ 'ਚ ਹੀ ਗਰਮ ਆਊਗਾ, ਇਹ 'ਚ ਹੀ ਠੰਡਾ ਆਊਗਾ ਜੀ। ਕੋਸਾ ਜਿਹਾ ਪਾਣੀ ਅੱਜ ਤਾਂ ਬੰਦ ਹੈ ਨਾ ਗੀਜ਼ਰ ਆਪਣਾ, ਇੱਕ ਟੂਟੀ ਨਾਲ ਹੀ ਸਰ ਜੂਗਾ ਜੀ। ਜੇ ਇੱਥੇ ਸਿੱਧੀ ਚਲਾਉਂਦੇ ਹਾਂ ਠੰਡਾ ਪਾਣੀ ਆਉਂਦਾ, ਜੇ ਇੱਧਰ ਨੂੰ ਘੁਮਾ ਕੇ ਚਲਾਉਂਦੇ ਹਾਂ ਜੀ ਫਿਰ ਗਰਮ ਪਾਣੀ ਆਇਆ ਕਰੂਗਾ। ਲਓ ਜੀ, ਆਪਾਂ ਦੁੱਧ ਨੂੰ ਉਬਾਲੀ ਦੇ ਲਈਏ। ਤੁਸੀਂ ਦੱਸਿਓ ਜੀ ਗੀਜ਼ਰ ਕਿਵੇਂ ਲੱਗਿਆ ਤੁਹਾਨੂੰ। ਪਿਛਲੇ ਸਾਲ ਵੀ ਸਲਾਹ ਕਰਦੇ ਸੀਗੇ ਗੀਜ਼ਰ ਲਾਉਣ ਦੀ, ਪਰ ਫਿਰ ਰਹਿ ਗਿਆ ਸੀਗਾ ਜੀ, ਇੰਨੀ ਠੰਡ ਜਿਹੀ ਘੱਟ ਗਈ, ਫਿਰ ਐਂ ਹੋ ਗਿਆ ਵੀ ਚਲੋ ਠੰਡ ਘੱਟ ਗਈ, ਹੁਣ ਤਾਂ ਅਗਲੇ ਸਾਲ ਦੇਖਾਂਗੇ। ਐਤਕੀ ਆਪਾਂ ਲਵਾ ਲਿਆ ਜੀ। ਹਨੇਰਾ ਹੋਣ ਵਾਲਾ ਜੀ, ਬਾਹਰ ਆ ਗਏ ਆਪਾਂ। ਇਹ ਦੇਖੋ ਆਪਣਾ ਸੈਮੀ ਅੰਦਰ ਬੈਠਾ ਹੀ ਬਿਮਾਰ ਹੋਇਆ ਪਿਆ। ਇਹ ਜਿਹੜੇ ਕਤੂਰੇ ਚੱਕ ਕੇ ਲਿਆਂਦੇ ਨੇ ਉੱਧਰੋਂ ਬੱਚਿਆਂ ਨੇ, ਇਹ ਕੁੱਤੀ ਬੈਠੀ ਹੁੰਦੀ ਆ ਆਪਣੇ ਘਰੇ, ਇਹ ਇਹਦੇ ਕਤੂਰੇ ਨੇ ਜੀ, ਇਹ ਨਾਲ ਫਿਰਦੇ ਨੇ ਵਿਹੜੇ ਦੇ ਵਿੱਚ, ਬਾਹਰ ਨਿਕਲ ਆਉਂਦੇ ਨੇ। ਠੰਡ ਹੈ, ਅੰਦਰ ਚਲੋ, ਚਲੋ ਅੰਦਰ ਚਲੋ, ਚਲੋ ਚਲੋ ਅੰਦਰ, ਠੰਡ ਹੈ।
ਚਲੋ ਚਲੋ, ਹਨੇਰਾ ਹੋ ਗਿਆ, ਚਲੋ ਅੰਦਰ। ਐ ਭੱਜ ਲੈਂਦੇ ਨੇ ਜੀ ਡਰਦੇ। ਇਹ ਫੱਟੇ ਲਾ ਕੇ ਨਾ ਰੋਕੇ ਹੋਏ ਨੇ ਇਹ ਵੀ ਬਾਹਰ ਨਾ ਆਉਣ, ਫੇਰ ਵੀ ਆ ਜਾਂਦੇ ਨੇ ਫੱਟੇ। ਹੁਣ ਡਿੱਗਣ ਵਾਲੇ ਕਰੇ ਪਏ ਨੇ ਇਹਨਾਂ ਨੇ, ਫੇਰ ਲੋਟ ਕਰਨੇ ਪੈਣਗੇ। ਚਲੋ ਚਲੋ ਅੰਦਰ, ਠੰਡ ਹੈ। ਚਲੋ ਚਲੋ ਚਲੋ, ਲੰਘ ਜਾ ਪੁੱਤ, ਸੱਟ ਖਾਵੋਗੇ। ਇੱਧਰ ਦੀ ਚੜ, ਚਲੋ ਅੰਦਰ। ਜਦੋਂ ਇੱਧਰ ਆਉਣੇ ਆਏ ਭੱਜੇ ਆਉਂਦੇ ਨੇ ਜੀ। ਇਹਨਾਂ ਨੂੰ ਇਹ ਹੁੰਦਾ ਵੀ ਕੁਛ ਖਾਣ ਨੂੰ ਪਾਉਣਗੇ। ਇਹਨਾਂ ਦਾ ਦੁੱਧ ਰੱਖਿਆ ਪਿਆ ਅੰਦਰ, ਰੋਟੀਆਂ ਉਹ ਪਾਵਾਂਗੇ ਲਿਆ ਕੇ। ਠੰਡ ਬਹੁਤ ਹੋਈ ਪਈ ਹੈ ਜੀ, ਬਾਹਰ ਹਵਾ ਚੱਲਦੀ ਹੈ ਤੇਜ਼। ਦੇਖੋ, ਲੋਹੜੀ ਤੱਕ ਤਾਂ ਠੰਡ ਹੀ ਰਹੂਗੀ ਵੱਧ, ਫੇਰ ਧੁੱਪਾਂ ਨਿਕਲਣਗੀਆਂ। ਠੰਡ ਦੇ ਵਿੱਚ ਤਾਂ ਰੋਟੀ ਪਾਣੀ ਹੀ ਬਣਦਾ ਜੀ, ਹੋਰ ਕੋਈ ਕੰਮ ਨਹੀਂ ਬਣਦਾ ਹੈਗਾ। ਦਿਨ ਨੂੰ ਫਿਰ ਧੁੱਪ ਹੁੰਦੀ ਨਹੀਂ, ਅੰਦਰ ਹੀ ਬਹਿ ਜਾਂਦੇ ਆ ਰਜਾਈਆਂ 'ਚ। ਦੁੱਧ ਕੋਲੇ ਚੱਲਦੇ ਹਾਂ ਜੀ, ਦੁੱਧ ਬਣਾ ਉੱਬਲ ਜੇ। ਇਹ ਮੇਰੇ ਪਿੱਛੇ ਫੇਰ ਨਿਕਲਿਆ ਜੀ, ਦੇਖੋ ਸਾਰੇ ਅੰਦਰ ਕਰਕੇ ਆਈ ਸੀ ਮੈਂ, ਇਹ ਫੇਰ ਆ ਗਏ। ਉਬਾਲੀ ਆਉਣ ਵਾਲੀ ਹੈ ਜੀ ਦੁੱਧ ਨੂੰ। ਇਹ ਮਿੱਠਾ ਪਾ ਦਿੱਤਾ ਮੈਂ ਵਿੱਚ ਇਹਦੇ, ਸ਼ੱਕਰ ਤੇ ਖੰਡ ਮਿਕਸ ਕਰਕੇ ਪਾਏ ਨੇ ਦੋਨੇ ਚੀਜ਼ਾਂ। ਉਬਾਲੀ ਆਈ ਤੋਂ ਗੈਸ ਆਪਾਂ ਬੰਦ ਕਰ ਦਾਂਗੇ। ਆਪਾਂ ਤਾਂ ਨਾ ਠੰਡ ਦੇ ਵਿੱਚ ਵੀ ਔਖੇ ਹਾਂ, ਗਰਮੀ 'ਚ ਵੀ ਔਖੇ ਹੋ ਜਾਂਦੇ ਹਾਂ ਜੀ। ਕਿਸੇ ਪਾਸੇ ਨਹੀਂ ਟਿਕਦੇ, ਨਾ ਰੱਬ ਨੂੰ ਟਿਕਣ ਦਿੰਦੇ ਹਾਂ। ਜੇ ਜ਼ਿਆਦਾ ਗਰਮੀ ਹੋ ਜਾਂਦੀ ਹੈ ਤਾਂ ਨਹੀਂ ਟਿਕ ਆਉਂਦੀ, ਜ਼ਿਆਦਾ ਠੰਡ ਹੋ ਜਾਂਦੀ ਹੈ ਤਾਂ ਵੀ ਕਹਿ ਦਿੰਦੇ ਹਾਂ ਜੀ ਰੱਬਾ ਇੰਨੀ ਠੰਡ ਕਿਉਂ ਕਰੀ ਹੈ। ਕਿਸੇ ਪਾਸੇ ਨਹੀਂ ਟਿਕਣ ਦਿੰਦੇ ਰੱਬ ਨੂੰ। ਇਹਨੂੰ 2 ਕੁ ਮਿੰਟ ਆਪਾਂ ਘੱਟ ਗੈਸ ਕਰਤਾ ਜੀ, ਬਿਲਕੁਲ ਸਿਮ 'ਤੇ 2 ਕੁ ਮਿੰਟ ਰੱਖ ਦਾਂਗੇ, ਫਿਰ ਗੈਸ ਬੰਦ ਕਰ ਦੂੰਗੀ। ਅੱਜ ਦੀ ਵੀਡੀਓ ਆਪਣੀ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।